ਆਪਾਂ ਬਿਲਕੁਲ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾ ਰਹੇ
ਹਾਂਜੀ, ਫਿਰ ਵੀਰ ਜੀ ਇਹ 3 3.5 ਕਿਲੋ ਦੀ ਚਵਾਈ ਕੀਤੀ ਆ।
ਹਾਂ। ਬੱਲਾ ਮੱਥਾ, ਬਿੱਲੀ ਮਣਕੀ ਅੱਖ, ਮਗਰਲੇ ਖੁਰ ਜਿਹੜੇ ਧੁੱਪੇ ਤੁਹਾਨੂੰ ਨਜ਼ਰ ਆਉਣਗੇ, ਜਵਾਬ ਆ ਮਗਰਲੇ ਖੁਰਾਂ ਦੇ। ਆ ਦੇਖੋ ਜੀ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੱਠੇ ਭੈਣੀ, ਪੱਟੀ ਤਹਿਸੀਲ, ਜ਼ਿਲ੍ਹਾ tarntaran। ਵੀਰ ਜੱਗੇ ਹੋਣਾਂ ਦੇ ਕੋਲ ਆਇਆ ਦੋਸਤੋ, ਜੱਗਾ ਨੰਬਰਦਾਰ ਵੀਰ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤੇ ਬਿਲਕੁਲ ਦੋਸਤੋ ਨਾਲ ਲੱਗਦੇ ਪਿੰਡ ਸੈਦੋਂ, ਇਧਰਲੇ ਪਾਸੇ ਆ ਭੱਗੂਪੁਰ, ਆਸਲ ਪਿੰਡ ਥੋੜੀ ਦੂਰੀ ਤੇ ਆ। ਪੱਟੀ ਤੋਂ ਸਿਰਫ ਕੋਈ 2-3 ਕਿਲੋਮੀਟਰ ਦੀ ਦੂਰੀ ਆ, ਚਾਹੇ 2 ਕਿਲੋਮੀਟਰ ਦੀ ਦੂਰੀ ਆ ਸਾਰੀ। ਪਨਗੋਟਾ ਪਿੰਡ, ਪਰਿੰਗੜੀ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਨਦੋਰ ਪਿੰਡ ਬਿਲਕੁਲ ਲਾਗੇ ਆ। ਸੋ ਸਾਰੇ ਆਪਣੇ ਭਰਾਵਾਂ ਨੂੰ ਪਤਾ ਜਿਹੜੇ ਵੀਰ ਪੱਟੀ ਤੋਂ ਬਿਲੋਂਗ ਕਰਦੇ ਆ, ਚਾਹੇ ਮਾਝੇ ਏਰੀਆ ਨੂੰ ਬਿਲੋਂਗ ਕਰਦੇ ਆ, ਬੱਠੇ ਭੈਣੀ ਪਿੰਡ ਤੁਸੀਂ ਵਿਜ਼ਿਟ ਕਰ ਲਿਓ। ਵਪਾਰ ਲੈਣ ਦਾ ਵੀਰ ਦਾ ਕੰਮ ਹੈ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਨਗ ਦਿਖਾਉਣੇ ਆ, ਤਿੰਨ ਤੋਂ ਚਾਰ ਨਗ ਦਿਖਾਵਾਂਗੇ। 3ਮੱਝਾ, ਇੱਕ ਵਹਿੜ ਬਿਲਕੁਲ ਸੱਜਰਤਾ ਜੀ ਸੂਈ ਆ, ਇੱਕ ਮੱਝ ਵੀ ਅੱਜ ਮਾਰਨਿੰਗ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ। ਪਸ਼ੂ ਸਾਰੇ ਸੂਏ ਸਵਾਏ ਆ। ਤੇ ਨਾਲ ਦੀ ਨਾਲ ਹੀ ਮੇਰੇ ਭਰਾਵਾਂ ਨੂੰ ਇੱਕ ਆਪਾਂ ਖੇਤੀਬਾੜੀ ਵਹੀਕਲ, ਖੇਤੀਬਾੜੀ ਇੱਕ ਸੰਦ ਦਿਖਾ ਦਿਆਂਗੇ, ਟਰੈਕਟਰ ਤੇ ਟਰਾਲੀ। ਇਹ ਵੀ ਵੀਰ ਸੇਲ ਕਰਦੇ ਪਏ ਆ। ਕਿਹੜਾ ਮਾਡਲ ਆ ਟਰੈਕਟਰ 855 ਹੈ ਤੇ ਕਿਹੜਾ ਮਾਡਲ ਆ, ਕਿਹੜਾ ਸੰਨ ਆ, ਠੀਕ ਹੈ ਜੀ, ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਨਾਲ ਦੀ ਨਾਲ ਇੱਕ ਟਰਾਲੀ ਇਸੇ ਤਰ੍ਹਾਂ ਤੁਹਾਨੂੰ ਪ੍ਰੋਪਰ ਮਿਲ ਜਾਣੀ ਆ। ਬਾਕੀ ਪੂਰੀ ਡਿਟੇਲ ਕਰਾਂਗੇ ਸਾਂਝੀ ਤੁਹਾਡੇ ਨਾਲ। ਅੱਜ ਤਰੀਕ 25 ਅਗਸਤ, ਸਮਾਂ ਕੋਈ ਮਾਰਨਿੰਗ 11:30 12 ਕੁ ਵਜੇ ਦਾ ਟਾਈਮ ਆ। ਸੋ ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਹੋਰ ਭਾਜੀ ਠੀਕ ਸੇ?
ਬਿਲਕੁਲ ਕਿਰਪਾ ਜੀ ਵਾਹਿਗੁਰੂ ਦੀ।
ਮਨਜਿੰਦਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੀ ਭਾਊ ਜੀ, ਸਤਿ ਸ੍ਰੀ ਅਕਾਲ ਮਹਾਰਾਜ। ਜੱਗੇ ਵੀਰ, ਪਹਿਲਾਂ ਵੀ ਆਪਾਂ ਮਾਲ ਆਪਣੇ ਘਰੋਂ ਕਾਫੀ ਵੀਡੀਓ ਪਾਈਆਂ ਨੇ, ਪੰਜ ਚਾਰ ਪਹਿਲਾਂ ਵੀ ਵੀਡੀਓ ਪਾਈਆਂ ਨੇ।
ਹਾਂਜੀ ਹਾਂਜੀ ਹਾਂਜੀ
ਮਾਲ ਚਲੋ ਇਸੇ ਤਰ੍ਹਾਂ ਹੀ ਆਉਂਦਾ, ਵਿਕੀ ਜਾਂਦਾ, ਕਈ ਵਾਰ ਸਬੱਬ ਨਹੀਂ ਬਣਦਾ ਵੀਡੀਓ ਬਣਾ ਲਈਏ ਤੇ ਸਾਹਮਣੇ ਪੇਸ਼ ਕਰ
ਹਾਂਜੀ, ਕਈ ਵਾਰ ਹਾਂਜੀ ਮਾਲ ਇਹਨਾਂ ਵੀ ਆਉਂਦਾ ਰੂਟੀਨ ਚ ਆ, ਪਰ ਪਸ਼ੂ ਘੱਟ ਮਿਲਦੇ ਹੁਣ। ਥੋੜਾ ਜਿਹਾ ਪਸ਼ੂ ਘੱਟ ਮਿਲਣ ਕਾਰਨ ਦੋ ਚਾਰ ਪਸ਼ੂਆਂ ਦੇ ਵਿਕ ਜਾਂਦੇ ਆ, ਵੀਡੀਓ ਦਾ ਸਮਾਂ ਨਹੀਂ ਮਿਲਦਾ, ਟਾਈਮ ਲੱਗ ਜਾਂਦਾ ਥੋੜਾ ਜਿਹਾ।
ਪਸ਼ੂ ਘੱਟ ਮਿਲਦੇ। ਹਾਂ, ਠੀਕ ਆ ਜੀ।
ਹਾਂਜੀ
ਤੇ ਜ਼ਿਆਦਾਤਰ ਆਪਣੇ ਕੋਲ ਚਾਹੇ ਮੱਝਾਂ ਹੋਣ, ਵਹਿੜਾਂ ਹੋਣ, ਇਸੇ ਤਰ੍ਹਾਂ ਪਸ਼ੂ ਹੁੰਦੇ ਆ।
ਹਾਂਜੀ, ਸਾਰੇ ਪਸ਼ੂ ਆਉਂਦੇ ਆ, ਮੱਝਾਂ ਵੀ ਗਾਵਾਂ ਵੀ। ਹਾਂਜੀ
ਠੀਕ ਆ ਜੀ। ਵੈਸੇ ਬੱਠੇ ਭੈਣੀ ਪਿੰਡ ਦੇ ਵਿੱਚ ਦੋਸਤੋ ਹੋਰ ਵੀ ਚਲੋ ਦੋ ਤਿੰਨ ਵੀਰ ਆਪਣੇ ਕੰਮ ਕਰਦੇ ਆ, ਆਣ ਕੇ ਮੇਰਾ ਭਰਾ ਤਸੱਲੀ ਕਰ ਲਿਓ। ਜਿਹੜੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਦੁੱਧ ਤੇ ਚੱਲਣ ਡਿਆ, ਕੋਈ ਬੌਲੇ ਤੇ ਚੱਲਣ ਡਿਆ ਹੋਊਗਾ। ਥਣ ਪਾਸ ਕਰਨੇ ਆ, ਚੈੱਕ ਕਰਨੇ ਆ, ਤਸੱਲੀ ਕਰਨੀ, ਇੱਕ ਟਾਈਮ ਚੋਣਾ, ਦੋ ਟਾਈਮ ਚੋਣਾ, ਆਣ ਕੇ ਜ਼ਰੂਰ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਆ ਜੀ। ਇੱਕ ਜੱਗੇ ਵੀਰ ਦੇ ਕੋਲੋਂ ਟਰੈਕਟਰ ਵੀ ਦਿਖਾਵਾਂਗੇ, ਨਾਲ ਟਰਾਲੀ ਇਸੇ ਤਰ੍ਹਾਂ ਬਣਿਆ, ਤੁਹਾਨੂੰ ਪੂਰਾ ਸੈੱਟ ਮਿਲ ਜੂਗਾ। ਤੇ ਇਹਦਾ ਵੀ ਆਪਾਂ ਐਂਡ ਦੇ ਵਿੱਚ ਵੇਰਵਾ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਵਾਰੀ ਮੋਟੇ ਤੌਰ ਤੇ ਜਸ਼ਨ ਤੋਂ ਕੈਮਰਾ ਮਾਰ ਕੇ ਦਿਖਾ ਦਿਓ ਫਰੰਟ ਤੋਂ ਟਰੈਕਟਰ, ਇਹ 855 ਹੈ, ਠੀਕ ਹੈ ਜੀ। ਪਹਿਲਾਂ ਆਪਾਂ ਸਟਾਰਟਿੰਗ ਜਿਹੜੀ ਆਪਣੇ ਸਟਾਰਟਿੰਗ ਦੇ ਵਿੱਚ ਮਾਲ ਦਿਖਾਵਾਂਗੇ ਭਰਾਵਾਂ ਨੂੰ, ਉਸ ਤੋਂ ਬਾਅਦ ਆਪਾਂ ਟਰੈਕਟਰ ਤੁਹਾਨੂੰ ਪੂਰਾ ਦਿਖਾ ਦਿਆਂਗੇ, ਟਰਾਲੀ ਦੀ ਪੂਰੀ ਕੰਡੀਸ਼ਨ ਦਿਖਾ ਦਿਆਂਗੇ। ਸੋ ਸ਼ੁਰੂਆਤ ਜੱਗੇ ਵੀਰ ਕਿਹੜੇ ਪਾਸਿਓਂ ਕਰਦੇ ਆ? ਮੱਝਾਂ ਦਿਖਾ ਦਈਏ ਪਹਿਲਾਂ ਆਪਾਂ।
ਹਾਂਜੀ, ਇਹ ਮੈਂ ਤੋਂ ਕਰੋ ਵੀਰ ਜੀ।
ਲਓ ਵੀ ਇੱਕ ਸਭ ਤੋਂ ਪਹਿਲਾਂ ਇੱਧਰ ਲਾਗਿਓਂ ਦਿਖਾ ਦਈਏ।
ਕੱਟੀ ਰਾਈ ਮਹਿੰਦਰ
ਇੱਕ ਇੱਧਰ ਮੱਝ ਆਪਾਂ ਬਿਲਕੁਲ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾ ਰਹੇ ਹਾਂ। ਕਿੰਨਵਾਂ ਸੂਆ ਵੀਰ, ਅੱਜ ਮਾਰਨਿੰਗ ਸੂਈ ਹੈ?
ਵੀਰੇ ਸਵੇਰੇ ਕੋਈ 3:30 ਦੇ ਕਰੀਬ ਸੂਈ ਆ।
ਠੀਕ ਹੈ ਜੀ,
ਹਾਂਜੀ, ਤੇ ਜੇਰ ਜੂਰ ਪ੍ਰੋਪਰ ਇਹਨੇ ਪਾਤੀ ਆ।
ਠੀਕ ਹੈ ਜੀ,
ਹਾਂਜੀ, ਸੂਆ ਇਹ ਤੀਜਾ ਹੋਏਗੀ ਗਰੰਟੀ ਦੇ ਨਾਲ।
ਠੀਕ ਹੈ ਜੀ।
ਹਾਂਜੀ
ਲਓ ਵੀ ਸੂਆ ਤੀਜਾ ਦੋਸਤੋ, ਅੱਜ ਮਾਰਨਿੰਗ ਸੂਈ ਆ, ਮਗਰ ਕੱਟੀ ਆ ਗਈ ਇਹਦੇ, ਜੇਰ ਪ੍ਰੋਪਰ ਪਾ ਦਿੱਤੀ ਆ।
ਹਾਂਜੀ, ਕੱਟੀ ਮਗਰੇ ਦੀ। ਹਾਂਜੀ ਹਾਂਜੀ
ਇਧਰੋਂ ਮੈਂ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨਜ਼ਦੀਕ ਤੋਂ ਦਿਖਾ ਦਿਆਂ, ਠੀਕ ਹੈ ਜੀ।
ਸਿੰਗਲ ਹੱਡੀ ਆ, ਬਾਕੀ ਹਵਾਨੇ ਲੇਵੇ ਦੀ ਮਾਰਾ ਭਰਾ ਮਾਰੋ ਝਾਤ।
ਹਾਂਜੀ, ਫਿਰ ਵੀਰ ਜੀ ਇਹ 3 3.5 ਕਿਲੋ ਦੀ ਚਵਾਈ ਕੀਤੀ ਆ, ਬਿਲਕੁਲ ਪੱਕੀ ਇਹਦੀ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਚੋਣ ਜਾਂਦੇ ਹਨ, ਖਰੀ ਨਿਕਲੀ ਹੈ ਪੂਰੀ ਹੈ।
ਬਿਲਕੁਲ ਖਰੀ, ਕੋਈ ਭੂਰ ਛੱਟਾ ਨਹੀਂ, ਗਰੰਟੀ ਹੋਊ ਆਪਣੀ।
ਠੀਕ ਆ।
ਹਾਂਜੀ,
ਲੈ ਵੀ ਮਨਜਿੰਦਰ, ਖੋਲ ਕੇ ਕੋਈ ਮਾੜਾ ਤੋੜ ਕੇ ਵੀਰ ਦਿਖਾ ਦਈਏ।
ਮੋੜੇ ਨੂੰ
ਲਓ ਜੀ, ਠੀਕ ਆ। ਸੋ ਤੀਜਾ ਸੂਆ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਠੀਕ ਜੋ
ਤੇ ਆ ਕਰਮਾਂ ਵਾਲੀ, ਠੀਕ ਆ ਜੀ, ਜਿਵੇਂ ਆਪਾਂ ਨੀਲੀ ਦੇ ਵਿੱਚ ਮੱਝਾਂ ਅਕਸਰ ਦੇਖਦੇ ਆ, ਬੱਲਾ ਮੱਥਾ, ਬਿੱਲੀ ਮਣਕੀ ਅੱਖ, ਮਗਰਲੇ ਖੁਰ ਜਿਹੜੇ ਧੁੱਪੇ ਤੁਹਾਨੂੰ ਨਜ਼ਰ ਆਉਣਗੇ, ਜਵਾਬ ਆ ਮਗਰਲੇ ਖੁਰਾਂ ਦੇ। ਤੇ ਚਵਾਈ ਵੀਰਾਂ ਦਾ ਵੀ ਬਹੁਤ ਵਧੀਆ ਚੰਗੀ ਨਿਕਲੀ ਆ, ਕਿਉਂਕਿ ਅੱਜ ਹੀ ਸੂਈ ਆ ਮਾਰਨਿੰਗ ਟਾਈਮ, ਜੇਰ ਜੂਰ ਇਹਨੇ ਪਾ ਦਿੱਤੀ ਆ ਕਰਮਾਂ ਵਾਲੀ ਨੇ। ਆਹ ਦੇਖੋ
ਕੰਦਰ ਹੋ ਗਿਆ, ਇਧਰ ਹੋ ਜਾਓ, ਬਹਿ ਜਾਓ ਇੱਥੇ, ਐਨ ਹੋ ਜਾਓ।
ਮਨਜਿੰਦਰ, ਇੱਕ ਵਾਰੀ ਹੋਰ ਘੁਮਾ ਕੇ ਤੋਰ ਦੇ ਵੀਰੇ, ਇੱਕ ਵਾਰੀ ਹੋਰ ਮੋੜ ਕੇ ਲੈ ਆ, ਸੰਭਲ ਕੇ ਮਾੜਾ ਲਿਆ ਕੇ ਦਿਖਾ ਦੇ। ਆਹ ਦੇਖੋ ਜੀ, ਲਓ ਜੀ, ਥੋੜਾ ਜਿਹਾ ਬੱਚੇ ਦਾ ਕਰਦੀ ਆ, ਸੂਈ ਸਵਾਈ ਕਰਕੇ ਆ, ਤਾਜੀ ਕਰਮਾਂ ਵਾਲੀ ਅੱਜ ਹੀ ਸੂਈ ਆ, ਥੋੜਾ ਬੱਚੇ ਦਾ ਤਾਂ ਕਰੂਗੀ ਕਰੂਗੀ ਮਾੜਾ ਮੋਟਾ, ਠੀਕ ਆ।
ਬੱਚੇ ਦਾ ਜ਼ਿਆਦਾ ਕਰਦੀ ਹੈ ਨਾ। ਹਾਂਜੀ ਹਾਂਜੀ
ਆਹ ਵੇਖੋ, ਬਾਕੀ ਅੰਗ ਪੈਰ ਦੋਸਤੋ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣਾ। ਬਾਕੀ ਹਵਾਨੇ ਲੇਵੇ ਦੀ ਬਣਤਰ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਜੀ, ਬਹੁਤ ਵਧੀਆ ਲੇਵਾ ਜੀ।
ਤੇ ਜੱਗੇ ਵੀਰ ਦੁੱਧ ਵੀ ਮੈਨੂੰ ਲੱਗਦਾ ਵੀ ਚੰਗਾ ਚਵਾਜੂ ਕਰਮਾਂ ਵਾਲੀ, 12 14 ਲੀਟਰ ਤੋਂ ਬਾਹਰ ਚੱਲੂ ਹੱਸ ਕੇ।
ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਜੀ ਘਰ ਤੋਂ ਮੈਂਹ ਲਈ ਆ ਤੇ ਉਹ ਫੌਜੀ ਸੀ ਵੀਰ ਜੀ ਤੋਂ ਮੈਂਹ ਲਈ, ਉਹ ਆਂਦੇ ਵੀ ਅਸੀਂ ਇਹਦਾ ਪਿਛਲੇ ਸੂਏ 13-14 ਕਿਲੋ ਦੁੱਧ ਚੋਇਆ ਏ।
ਹਾਂਜੀ, ਓਕੇ।
ਹਾਂਜੀ, ਬਾਕੀ ਆਪਾਂ ਕੋਈ ਬਈ ਗਰੰਟੀ ਨਹੀਂ ਵੀਰ ਜੀ ਦੇਣੀ, ਇਹ ਤੇ ਹੁਣ ਕਰਮਾਂ ਦਾ ਵਾ ਪਾਏ ਦਾ, ਕਿਉਂਕਿ ਜੇ ਆਪਣੇ ਕੋਲ 2-4 ਦਿਨ ਰਹਿ ਜੂ ਫਿਰ ਤੇ ਚਵਾ ਕੇ ਦੇ ਦਾਂਗੇ।
ਹੂੰ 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 ਹਾਂ ਹਾਂ ਯਾ ਬਿਲਕੁਲ।
ਹਾਂਜੀ,
ਇੱਕ ਆਰਾ ਉਰਾਂ ਤੋਂ ਜੱਗੇ ਵੀਰ ਅੰਦਾਜ਼ਾ ਹੀ ਹੁੰਦਾ ਵੀ ਚਲੋ ਇੰਨਾ ਕੁ ਦੁੱਧ ਭਰਾਉਣਾ ਚਾਹੀਦਾ ਇਹਨੂੰ।
ਅੰਦਾਜ਼ਾ ਜੀ ਬਹੁਤ ਜ਼ਿਆਦਾ ਚੰਗੀ। ਹਾਂਜੀ
ਬਾਕੀ ਅੱਗੇ ਦੋਸਤੋ ਜਿੰਨਾ ਕੁ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਜਿੰਨੀ ਕੁ ਖੇਚਲ ਸੰਭਾਲ ਕਰ ਲਓਗੇ, ਓਨਾ ਕੁ ਦੁੱਧ ਕਰਮ ਵਾਲੀ ਚਵਾਊਗੀ, ਕਿਉਂਕਿ ਚੌਰਸ ਲੇਵਾ ਤੁਸੀਂ ਵੇਖੋ ਸਾਰ ਨਾਲ ਹੀ ਲਾਈ ਫਿਰਦੀ ਆ ਤੇ ਸੂਈ ਸਵਾਈ ਆ।
ਹਾਂਜੀ ਹਾਂਜੀ, ਚੋਣ ਚਾਣ ਬਹੁਤ ਜ਼ਿਆਦੀ ਪੋਲੀ, ਬਹੁਤ ਵਧੀਆ ਚੋਣ।
ਠੀਕ ਆ। ਆ ਮਗਰ ਦੇ ਕੱਟੀ ਆ, ਬਿਲਕੁਲ ਗਿੱਲਾ ਨਾੜੂਆ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ, ਗਿੱਲਾ ਹੀ ਨਾੜੂਏ ਇਹ ਕੱਟੀ ਆ। ਕੱਟੀ ਵੀ ਕਰਮ ਵਾਲੀ ਦੀ ਤੁਸੀਂ ਵੇਖੋਗੇ, ਠੀਕ ਹੈ ਜੀ। ਜਿਹੋ ਜਿਹਾ ਚਲੋ ਆਪਾਂ ਸੀਮਨ ਵਰਤ ਲੈਂਦੇ ਆ, ਉਹੋ ਜਿਹਾ ਹੀ ਪਸ਼ੂ ਬੱਚਾ ਪਾ ਜਾਂਦਾ, ਠੀਕ ਆ। ਇੱਧਰ ਆਹ ਚੈੱਕ ਕਰੋ, ਆਹ ਦੇਖੋ ਜੀ, ਠੀਕ ਆ। ਨਹੀਂ ਮੱਝ ਚੰਗੀ ਆ ਵੀਰੇ, ਚੰਗੀ ਆ। ਬਾਕੀ ਇਹ ਚੋਂ ਆਜੇ 12, ਇਹ ਚੋਂ ਆਜੇ 14, ਠੀਕ ਆ ਜੀ।
ਹਾਂਜੀ, ਸੇਵਾ ਸਿਰ ਤੇ ਹੈ ਵੀਰ ਜੀ।
ਜਿੰਨੀ ਕੁ ਚੰਗੀ ਸੇਵਾ ਕਰ ਲਾਂਗੇ। ਤੇ ਜੱਗੇ ਵੀਰ ਕੀ ਮੁੱਲ ਕੀ ਡਿਮਾਂਡ ਹੋਊਗੀ ਇਸ ਮੈਂਹ ਦੀ?
ਡਿਮਾਂਡ ਵੀਰ ਜੀ ਅੱਗੇ ਆਪਾਂ ਵੀਡੀਓ ਪਾਉਂਦੇ ਰਹੇ, ਤੁਹਾਨੂੰ ਦੱਸਿਆ ਆਪਣਾ ਕੰਮ ਹੁੰਦਾ ਉੜਦੀਆਂ ਵਾਲਾ, ਜੇ ਭਾਣਾ ਪਸ਼ੂ ਜਿਹੜਾ ਭਾਣਾ ਦੇ ਦੇਣਾ, ਇਹ ਹਾਂ ਵੀ ਹਾਂ ਨਾ ਜੀ 85,000 ਦੀ ਦੇ ਦੇਣੀ ਆਪਾਂ।
ਹਾਂ ਨਾ ਬਿਲਕੁਲ 85,000 ਦੀ।
ਹਾਂਜੀ, ਉਹ ਚੋਂ ਛੋੜ ਕਰਾਂਗੇ 2-400 ਜਿਹੜੀ ਕਰ ਦਈਏ।
ਚਲੋ ਜੀ, ਲਓ ਵੀ ਮੱਝ ਚੰਗੀ ਹੈ ਮੇਰੇ ਭਰਾਵੋ, ਠੀਕ ਆ।
ਹਾਂਜੀ,
ਬਾਕੀ ਪ੍ਰੋਪਰ ਤੁਹਾਨੂੰ ਡਿਟੇਲ ਮਿਲ ਗਈ ਆ, 85,000 ਦੀ ਆ। ਆਏ ਗਏ ਦਾ ਚਲੋ ਮੌਕੇ ਤੇ ਮਾਨਤਾਨ ਹੁੰਦਾ ਰਹਿੰਦਾ।
500 ਰਾਜ ਵੀਰੇ ਛੋੜ ਕਰ ਦਾਂਗੇ ਵੀ ਹੋਰ 500
ਕਿੰਨੀ? 500।
ਲੈ ਮਨਜਿੰਦਰ ਨੇ ਕਹਿੰਦਾ 500 ਕਰ ਦਾਂਗੇ।
ਠੀਕ ਆ, ਠੀਕ ਆ। ਲਓ ਵੀ 500 ਮਨਜਿੰਦਰ ਦੇ ਵੱਲੋਂ ਛੋਟ ਹੋ
ਹਾਂਜੀ,
ਕਿਹੜਾ ਹੋ ਜੇ ਕਿਹੜਾ ਭੱਠੇ ਪੈਣੀ ਵੀ ਕਰਾ ਲਵੇ, ਕਿਹੜਾ ਨੰਬਰ ਦਾ ਨੰਬਰਦਾਰ ਹੈ
ਗਈ ਆ।
ਚੱਲ ਖੇਦੇ ਗਏ
ਹਾਂ ਨਹੀਂ ਨਹੀਂ, ਮੈਂ ਨਾ ਵੀ
ਉੱਠ ਕੇ ਜਾਣ।
ਭਲਾ ਵਿਖਾਓ ਕਰਮ ਵਾਲੀ।
ਲਹਿਰਾ ਬਹਿਰਾ ਕਰਕੇ ਵੀ ਮਾਲ ਜਿਹੜਾ ਪਹਿਲੇ ਪਹਿਲੇ ਫੋਨਾਂ ਤੇ ਵਿਕੇ। ਇਹ 85,000 ਦੇ ਵਿੱਚੋਂ ਦੋਸਤੋ 500 ਰੁਪਈਆ ਛੋਟ ਹੋ ਜਾਊਗੀ, 84.5 ਦੀ ਮਿਲ ਜੂਗੀ ਵੀਰਾਂ ਨੂੰ।
ਬਸ ਬਸ ਜੀ,
ਅੱਗੇ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵਿਖਾਉਣੇ ਆ, ਬਿਲਕੁਲ ਜੈਡ ਬਲੈਕ ਹੀ ਮੱਥਾ, ਕੁਝ ਕੁ ਮਗਰ ਪੂਛ ਤੇ ਵਾਲ ਜਿਹੜੇ ਵਾਈਟ ਹੈਗੇ ਆ।
ਹਾਂਜੀ।
ਸਾਈ ਸੂਈ ਚੰਗੀ ਆ। ਇਹਨੂੰ ਜੱਗੇ ਭਰਾ ਅੱਜ ਕਿੰਨੇ ਕੁ ਟਾਈਮ ਦੀ ਸੂਈ ਆ, ਕਿੰਨਾ ਟਾਈਮ ਹੋ ਗਿਆ?
ਇਹ ਵੀਰ ਜੀ ਕੱਲ ਸਵੇਰ ਸੂਈ ਆਪਣੇ ਕੋਲ ਹੀ।
ਅੱਛਾ ਜੀ।
ਹਾਂਜੀ, ਇਹਦਾ ਆ ਕੱਟਾ ਜੋ ਚੇਤਕ ਦਾ ਬੱਚਾ ਜੇ।
ਅੱਛਾ ਜੀ। ਇਹ ਆਪ ਚੇਤਕ ਦਾ ਬੱਚਾ, ਜੈਡ ਬਲੈਕ ਹੀ ਆ, ਕੱਟਾ ਮਗਰ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ ਹਾਂਜੀ,
ਲਓ ਜੀ, ਕੱਟਾ ਆ ਗਿਆ, ਮੇਲ ਕਾਫ ਆ ਗਿਆ।
ਪਿਓਰ ਜੈਡ ਬਲੈਕ, ਕੋਈ ਵਾਲ ਨਹੀਂ ਚਿੱਟਾ ਇਹਦਾ।
ਬਿਲਕੁਲ ਜੀ ਬਿਲਕੁਲ, ਕਿਸੇ ਭਰਾ ਨੇ ਚਲੋ ਚੰਗਾ ਸੀਮਨ ਰਖਾਇਆ ਤੇ ਮੁਰ੍ਹਾ ਬਰੀਡ ਦੇ ਵਿੱਚ ਦੋਸਤੋ ਚੇਤਕ ਦਾ ਬੱਚਾ ਆ ਗਿਆ।
ਹਾਂਜੀ ਹਾਂਜੀ ਹਾਂਜੀ
ਆਪ ਤੀਜਾ ਸੂਆ ਹਨਾ, ਦੋ ਕੁ ਡੰਗ ਚੋਲੀ ਆਪਾਂ।
ਹਾਂਜੀ, ਬਿਲਕੁਲ ਸਹੀ, ਤੀਜਾ ਸੂਆ ਇਹ ਵੀ। ਹਾਂਜੀ, ਇੱਕ ਕੱਲ ਸਵੇਰ ਸ਼ਾਮ ਚਵਾਈ, ਇੱਕ ਰਾਤ ਨੂੰ, ਇੱਕ ਸੱਜ ਸੁਬਾਹ ਹੋ ਗਈ ਆ। ਤਿੰਨ ਚਵਾਈਆਂ ਕਰਤੀਆਂ ਆਪਾਂ, ਬਿਲਕੁਲ ਚੋਣ ਪੋਲੀ, ਬਿਲਕੁਲ ਨਗਰ।
ਠੀਕ ਆ ਵੀਰੇ। ਲੈ ਵੀ ਲਓ ਦੋਸਤੋ, ਪਰਫੈਕਟ ਚਵਾਈ ਨਿਕਲੀ ਹੈ।
ਹਾਂਜੀ
ਚੋਣ ਚਵਾ ਦੀ ਕਰਮਾਂ ਵਾਲੀ, ਠੀਕ ਆ ਜੀ, ਵੀਰਾਂ ਦਾ ਬਿਲਕੁਲ ਖਤਮਾਂ ਹੀ ਹੋਈਆਂ ਪਈਆਂ ਨੇ। ਉਹ ਤੁਸੀਂ ਇੱਥੇ ਆ ਕੇ ਚੋ ਕੇ ਤਸੱਲੀ ਕਰ ਹੀ ਲੈਣੀ ਆ। ਬੋਲੇ ਤੇ ਦੋ ਕੁ ਡੰਗ ਦੀ ਚਵਾਈ ਕੀਤੀ ਹੈ। ਲਿਆ ਮਨਜਿੰਦਰ, ਤੋੜ ਕੇ ਦਿਖਾ ਦਈਏ।
ਹਾਂਜੀ,
ਤੋ ਸੂਆ ਦੋਸਤੋ ਤੀਜਾ, ਬਾਕੀ ਰਿਜ਼ਲਟ ਤੁਸੀਂ ਦੇਖ ਲਿਆ, ਠੀਕ ਆ ਜੀ। ਮੋਹਰਾ ਬਰੀਡ ਤੇ ਤੁਸੀਂ ਕੰਮ ਕਰ ਸਕਦੇ ਜੀ, ਚਲੋ ਬੱਚੇ ਚੰਗੇ ਲੈ ਸਕਦੇ ਜੀ। ਹੁਣ ਤਾਂ ਮੇਲ ਕਾਫ ਇਹਨੇ ਪਾਇਆ ਕਰਮ ਵਾਲੀ ਨੇ ਤੇ ਬੋਲੇ ਦੇ ਵਿੱਚ ਆ। ਜਿੱਥੋਂ ਤੱਕ ਆਪਾਂ ਮੁੱਖ ਮੇਨ ਹੁਣ ਵੇਖ ਰਹੇ ਆ, ਚੱਡੇ ਲੇਵੇ ਦੀ ਸਾਫ ਆ, ਪਧਰਾਈ ਤੁਸੀਂ ਵੇਖ ਸਕਦੇ ਜੇ, ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ
ਕਰਮਾਲੀ ਇਹ ਕਾਲੀ ਤਾਜ਼ੀਆਂ ਫਿਰ ਬੱਚਿਆਂ ਨੂੰ ਕਾਲੀ ਕਰਦੀਆਂ ਨਾ।
ਮਨਜਿੰਦਰ, ਇੱਕ ਵਾਰੀ ਹੋਰ ਗੇੜਾ ਘੁਮਾ ਦੇ ਵੀਰੇ, ਇੱਕ ਵਾਰੀ ਹੋਰ ਤੋਰ ਦੇ। ਲਓ ਜੀ, ਇੱਕ ਵਾਰੀ ਤੁਹਾਨੂੰ ਫਰੰਟ ਤੋਂ ਆਪਾਂ ਦਿਖਾ ਰਹੇ ਹਾਂ। ਸਿੰਗੀ ਸੁੰਗੀ ਤੁਸੀਂ ਵੇਖ ਸਕਦੇ ਹੋ, ਗੋਲ ਸਿੰਗ ਆ। ਬਾਕੀ ਬਾਡੀ ਸਟਰਕਚਰ ਦੇ ਨਾਲ ਪੂਰਾ ਮੇਲ ਜੋਲ ਖਾਂਦਾ ਸਿੰਗ ਆ। ਮੱਥਾ ਬਿਲਕੁਲ ਬਲੈਕ ਆ। ਪੂਛ ਤੁਹਾਨੂੰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਦੋਸਤੋ ਵੀ ਕੁਝ ਕੁ ਜਿਹੜੇ ਮਗਰ ਪੂਛ ਤੇ ਵਾਲ ਵਾਈਟ ਹੈਗੇ 2-2.5 ਇੰਚ। ਹਵਾਨੇ ਲੇਵੇ ਦੀ ਪੂਰੀ ਖਬਰਦਾਰ। ਤੇ ਬੋਲਾ ਜੱਗੇ ਵੀਰ ਕਿੰਨਾ ਦੱਸਿਆ ਜੇ?
ਬੜਾ ਇਹ ਰਾਜਵੀਰ ਜੀ ਹੁਣ 7 ਵਜੇ 8 ਵਜੇ। ਹਾਂਜੀ, ਐਵੇਂ ਆਪਾਂ ਕਹੀਏ 10 ਚੋਇਆ 12 ਚੋਇਆ, ਉਹ ਗੱਲ ਗਲਤ ਏ।
8-7 ਕਿਲੋ ਬੋਲਾ ਹੀ ਆ। ਠੀਕ ਹੈ ਜੀ,
7-8 ਕਿਲੋ ਬੋਲੇ ਚੱਲ ਰਹੀ ਹੈ ਦੁੱਧ ਕਰਮ ਵਾਲੀ, ਚਲੋ 11-12 ਕਿਲੋ ਦਊਗੀ।
ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ, 8-7 ਕਿਲੋ ਦੋਸਤੋ ਬੋਲਾ ਆ, ਠੀਕ ਆ ਜੀ। ਚਲੋ ਜਿਹੜਾ ਪਸ਼ੂ ਕੋਈ ਵੀ ਐਨੀਮਲ ਕੋਈ 8-7 ਕਿਲੋ ਬੋਲਾ ਦੇ ਰਿਹਾ ਤੇ ਦੁੱਧੋਂ ਕਰਮ ਵਾਲੇ ਨੇ ਵਧਣਾ ਹਜੇ, ਦੁੱਧ ਦੀ ਥਾਂ ਦੁੱਧ ਵੀ ਦਊਗੀ, ਹੁਣ ਬੋਲੇ ਦੀ ਥਾਂ ਬੋਲਾ ਤੁਸੀਂ ਨੋਟ ਕਰਕੇ ਲੈ ਜਿਆ ਜੇ।
ਬੰਦ
ਬਾਕੀ ਲੇਵਾ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਬਹਿਣੀ ਵਾਲੇ ਪਾਸੋਂ ਵਿਖਾ ਦਿੰਦੇ ਆ। ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਲਓ ਮਗਰ ਕੱਟਾ ਮੇਲ ਕਾਫ ਆ। ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਵੀਰੇ?
80 ਪੂਰੇ ਦੀ।
ਲਓ ਵੀ ਪੂਰੇ 84 ਦੀ, ਠੀਕ ਆ ਜੀ।
ਹਾਂਜੀ,
84,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ, ਤੀਜਾ ਸੂਆ। ਬਾਕੀ ਚੁਆਈ ਚ ਵੀ ਚੰਗੀ ਨਿਕਲੀ, 8-7 ਕਿਲੋ ਬੋਲੇ ਤੇ ਸਟਾਰਟਿੰਗ ਆ।
ਬਿਲਕੁਲ ਵਧੀਆ ਚੋਣ ਜੀ, ਬਿਲਕੁਲ ਪੋਲੀ ਚੋਣ ਹੈ ਵੀ ਬਿਲਕੁਲ।
ਠੀਕ ਆ, ਮਾਲ ਖਰਾ ਹੀ ਹੁੰਦਾ, ਠੀਕ ਆ ਜੀ।
ਹਾਂਜੀ,
ਬਾਕੀ ਮੇਰਾ ਭਰਾ ਕਿਸੇ ਨੇ ਆਪਦੀ ਤੁਸੀਂ ਸਮਝ ਵੇਖਣੀ ਹੁੰਦੀ ਆ, ਮਾਲ ਆਪਦੇ ਵੱਲੋਂ ਇਹ ਵੀਰ ਹੋਣੀ ਬਿਲਕੁਲ ਚੰਗਾ ਸੁਥਰਾ ਮਾਲ ਲੈ ਕੇ ਆਉਂਦੇ ਆ।
ਚੱਲ ਭਾ ਗਾਲੀ ਇਹਨੂੰ।
ਇੱਕ ਇਧਰਲੇ ਪਾਸੇ ਆਪਾਂ ਤੁਹਾਨੂੰ ਮੱਝ ਦਿਖਾ ਦਿੰਨੇ ਆ। ਸਿੰਗੀ ਸੁੰਗੀ ਇਹਦੀ ਵੀ ਬੇਕਮਾਲ ਹੀ ਆ ਕਰਮਾਲੀ ਦੀ, ਬਿਲਕੁਲ ਛੋਟੀ ਸਿੰਗੀ ਆ। ਹਵਾਨੇ ਲੇਵੇ ਦੀ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਦਾਂਗੇ। ਉਸ ਤੋਂ ਪਹਿਲਾਂ ਆਪਾਂ ਡਿਟੇਲ ਪੁੱਛ ਲੈਂਦੇ ਆ ਜੱਗੇ ਵੀਰ, ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਇਹ ਵੀ ਵੀਰ ਜੀ ਕੱਲ ਸਵੇਰੇ ਸੂਈ ਆ, ਇਹ ਪਿੰਡ ਤੋਂ ਮੈਂ ਲਈ ਆਪਾਂ।
ਠੀਕ ਆ ਜੀ।
ਹਾਂਜੀ, ਇਹ ਆਪਣੇ ਪਿੰਡ ਹੀ ਥੋੜੀ ਚਲੋ ਸਾਂਭਣ ਤੋਂ ਰੱਖੀ ਰਹਿ ਗਈ ਮੈਂ।
ਹਾਂ
ਇਹ ਦੁੱਧ ਲਾ ਲਓ, ਬਾਹਲਾ ਲਾ ਲਓ, ਕੋਈ ਇਸ ਲਈ 8 ਕਿਲੋ ਖੁੱਲਾ ਹੀ ਹੋਊਗਾ।
ਹਾਂ, ਇਹ ਕੱਲ ਦੀ ਸੂਈ ਹੈ ਵੀ।
ਹਾਂਜੀ, ਕੱਲ ਉਹ ਸੁਬਾਹ, ਕੱਲ ਲਾ ਲਓ, ਪਰਸੋਂ ਲਾ ਲਓ, ਉਹਨਾਂ ਦੇ ਕੱਲ ਸੂਈ, ਆਪਾਂ ਚਲੋ ਪਰਸੋਂ ਮੰਨ ਲਈਏ ਸੂਈ।
ਠੀਕ ਆ, ਮਗਰ ਕੱਟਾ ਨਾ, ਨਾੜੂ ਨਾਲ ਆ, ਠੀਕ ਆ ਜੀ।
ਹਾਂਜੀ, ਨਾੜੂ ਨਾਲ ਹੀ ਆ ਬੱਚੇ ਦੇ ਥੱਲੇ ਇਹਦੇ ਵੀ, ਆ ਵੇਖੋ ਨਾੜੂ ਨਾਲ ਹੀ ਆ।
ਆਹ ਦੇਖੋ ਨਾੜੂ ਨਾਲ ਆ ਬੱਚੇ ਦੇ, ਆਹ ਦੇਖੋ ਜੀ, ਠੀਕ ਆ।
ਸੋ ਮੇਲ ਕਾਫ ਆ, ਇਸ ਮੈਂਹ ਦੇ ਮਗਰ ਵੀ ਬੱਚਾ ਕੱਟਾ ਮੇਲ ਕਾਫ ਆ ਗਿਆ। ਤੇ ਕੱਲ ਦੀ ਸੂਈ ਏ, ਸੂਇਆਂ ਦੇ ਵਿੱਚ ਕੋਈ ਦੂਜਾ ਮੰਨ ਕੇ ਕੋਈ ਤੀਜਾ ਮੰਨ ਕੇ ਆਪਦੀ ਸਮਝ ਵੇਖ ਲਿਆ ਜੀ, ਠੀਕ ਆ ਮੇਰਾ ਭਰਾ। ਕਿਉਂਕਿ ਵੀਰ ਦਾ ਵੀ ਪਿੰਡੋਂ ਹੀ ਪਰਚੇਜ ਕੀਤੀ ਆ, ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ। ਅੱਗੇ ਚਲੋ ਜਿਹੋ ਜੀ ਸੇਵਾ ਕਰ ਲਓਗੇ, ਠੀਕ ਆ ਜੀ। ਨਾਲੇ ਭਰ ਗਈ ਪਿੰਡੇ ਵਾਲੇ ਪਾਸਿਓਂ, ਵੈਸੇ ਸੂ ਸੁਭਾਅ ਦੇ ਵਿੱਚ ਵੀ ਆ, ਉਹ ਵੀ ਤੁਸੀਂ ਨੋਟ ਕਰ ਲਿਆ ਜੀ।
ਚੱਡਾ ਤੇ ਬਹੁਤ ਜ਼ਿਆਦਾ ਇਹਨਾਂ ਦੇ 80-90 ਹਜ਼ਾਰ ਮੈਂ ਨਹੀਂ ਲਾਉਂਦੀ ਜਿਹਨਾਂ ਲਾਈ ਫਿਰਦੀ ਕਰਮਾਂ ਵਾਲੀ।
ਆ ਬਿਲਕੁਲ। ਲਓ ਜੀ, ਠੀਕ ਆ।
ਜਾਣ ਦੇ ਮਨਿੰਦਰ,
ਲੈ ਵੀ ਮਨਜਿੰਦਰ ਕੱਢ ਦੋ ਬਾਹਰ।
ਚੱਲ ਕਰਮਾਂ ਵਾਲੀਏ।
ਹੋਊਗਾ ਵੈਸੇ 7-8 ਕਿਲੋ ਬੋਲਾ ਕਿਤੇ।
ਪੱਕਾ ਪੱਕਾ ਜੀ, ਕੋਈ ਆਨਲਾਈਨ ਮੰਗਾ ਲਿਆ ਜੀ, 8 ਕਿਲੋ ਰੱਖ ਲੈਣੀ ਤੇ ਆਪਾਂ ਪੈਸੇ ਵੀ ਨਹੀਂ ਲੈਣੇ, ਇਹ ਵੀ ਅੱਜ ਚੈਲੰਜ ਕਰ ਦਿੰਦੇ ਆਪਾਂ।
ਠੀਕ ਆ, ਹਾਂ ਠੀਕ ਆ ਜੀ।
ਹਾਂਜੀ
ਲਓ ਵੀ 8 ਕਿਲੋ ਬੋਲਾ ਹੋਊਗਾ, ਠੀਕ ਆ ਜੀ। ਜਿਹੜੇ ਐਨੀਮਲ ਦੋਸਤੋ 8 ਕਿਲੋ ਬੋਲੇ ਤੇ ਚਲੋ 10 ਬਾਹਰ ਚਾਹੇ 10 ਕਿਲੋ ਦੀ ਨਾਰਮਲ ਇੱਕ ਉਮੀਦ ਤੁਸੀਂ ਲਾ ਕੇ ਪਸ਼ੂ ਖਰੀਦ ਲਿਓ, ਕਿਉਂਕਿ 10 ਕਿਲੋ ਦੁੱਧ ਵੀ ਬਹੁਤ ਹੁੰਦਾ। ਮੱਝਾਂ ਕੱਢ ਦੇਣ 10 ਕਿਲੋ 12 ਕਿਲੋ ਦੁੱਧ ਵੀ ਥੋੜਾ ਨਹੀਂਗਾ। ਆਹ ਵੇਖੋ ਜੀ ਮਨਜਿੰਦਰ, ਇੱਕ ਵਾਰੀ ਹੋਰ ਗੇੜਾ ਦੇ ਦੇ ਵੀਰ। ਆਹ ਦੇਖੋ ਜੀ, ਠੀਕ ਆ। ਬਾਕੀ ਫੇਸ ਕੁਆਲਿਟੀ ਆ, ਸਿੰਗੀ ਸੁੰਗੀ ਕਰਮ ਵਾਲੀ ਦੀ ਵੇਖੋ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਹਾਂ ਰਿੰਗ ਸਿੰਗ ਆ, ਛੋਟਾ ਸਿੰਗ ਵੀ ਆਰ ਪਰ ਜਿਵੇਂ ਉਂਗਲ ਨਹੀਂ ਲੰਘਦੀ, ਉਹ ਸਿੰਗ ਆ, ਛੋਟੀ ਸਿੰਗੀ ਆ।
ਹਾਂਜੀ। ਤੇ ਇਹ ਵੀ ਸੰਧੂ ਸਾਹਿਬ ਗਰੰਟੀ ਨਾਲ ਦੂਜੇ ਸੂਏ ਹੀ ਆ, ਸਿਰਫ ਇਹ ਸਾਂਭ ਤੋਂ ਰਹਿ ਗਈ ਆ, ਦੂਜੇ ਸੂਏ ਬਿਲਕੁਲ ਸਾਂਭ ਤੋਂ।
ਬਾਕੀ ਆ ਨਹੀਂ ਹੈ ਦੂਜੇ ਹੀ ਆ, ਥੋੜੀ ਜਿਹੀ ਨਾਰਮਲ ਆ ਸਾਂਭ ਸੰਭਾਲ ਦੇ ਵਿੱਚ ਆ। ਬਾਕੀ ਚਿਹਰੇ ਮੋਹਰੇ ਤੋਂ ਮੇਰੇ ਭਰਾਵਾਂ ਨੂੰ ਤੁਸੀਂ ਵੇਖ ਹੀ ਲੈਣਾ।
ਜਾਣਦੇ।
ਆਹ ਫੇਸ ਕੁਆਲਿਟੀ ਆ, ਸਿੰਗੀ ਛੋਟੀ ਆ। ਤੇ ਇਹੋ ਜਿਹੀਆਂ ਚਲੋ ਝੋਟੀਆਂ ਮੱਝਾਂ ਕਿਹੜਾ ਸੂਆ ਵੀ ਨਹੀਂ ਵਿਖਾਉਂਦੀਆਂ, ਤੇ ਕਿਹੜਾ ਤੀਜੇ ਹੋ ਜੇ ਤੇ ਦੂਜੇ, ਚੌਥੇ ਹੋ ਜੇ ਤੇ ਤੀਜੇ ਵਿਖਾਉਂਦੀਆਂ ਨੇ।
ਹਾਂਜੀ ਹਾਂਜੀ
ਬਾਕੀ ਮੇਰਾ ਭਰਾ ਠੀਕ ਆ ਜੀ, ਅੱਗੇ ਕੋਈ ਚੰਗੀ ਖੇਚਲ ਕਰ ਲੇ, ਸੰਭਾਲ ਕਰ ਲੇ। ਨਾਰਮਲੀ ਚਲੋ ਸੂ ਸੁਭਾਅ ਦੇ ਵਿੱਚ ਵੀ ਆ ਪਸ਼ੂ, ਇਸ ਵਕਤ ਬੌਲੇ ਦੇ ਉੱਤੇ ਆ। ਵੈਸੇ ਤਿੰਨੇ ਮੱਝਾਂ ਝੋਟੀਆਂ ਆਪਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਤਿੰਨੇ ਬੌਲੇ ਦੇ ਉੱਤੇ ਅੱਜ।
ਹਾਂਜੀ, ਤਿੰਨੇ ਬਿਲਕੁਲ ਥਣ ਚੱਡੇ ਦੀਆਂ ਖੁੱਲੀਆਂ।
ਹਾਂ
ਫਿਰ ਸੰਧੂ ਸਾਹਿਬ ਕਿਸੇ ਨੂੰ ਬੋਲਾ ਵਾ, ਕਿਸੇ ਨੂੰ ਟਾਈਮ ਨਹੀਂ ਲੱਗਾ, ਸਾਰੀਆਂ ਸਵੇਰੇ ਆਪਾਂ ਮਈਆਂ ਸਾਫ਼ ਕੀਤੀਆਂ, ਜਿੰਨੇ ਵੀ ਲੈਣੀਆਂ ਆਣ ਕੇ ਆਪਦੀਆਂ ਸਾਫ਼ ਕਰ ਲਏ, ਅਗਲੇ ਦਿਨ ਫੇਰ ਚੋਕੇ ਲੈ ਜੇ।
ਹੂੰ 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 ਹੂੰ
ਹਾਂਜੀ, ਕਿਸੇ ਥੱਲੇ ਦੁੱਧ ਨਹੀਂ ਛੱਡਿਆ ਹੋਊਗਾ ਤੁਮਕਾ ਵੀ।
ਬਿਲਕੁਲ ਜੀ। ਲਓ ਵੀ ਠੀਕ ਆ, ਇਹ ਗੱਲਬਾਤ ਆ ਮੇਰੇ ਭਰਾਵੋ, ਠੀਕ ਆ। ਇਹ ਡਿਟੇਲ ਹੈ ਇਸ ਮੈਂਹ ਦੀ। ਤੇ ਇਹਦਾ ਮੁੱਲ ਜੱਗੇ ਵੀਰ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ ਆਪਣੇ ਭਰਾ? ਲਓ ਵੀ 69.5 ਦੀ ਹੋ ਗਈ ਆ, 500 ਰੁਪਈਆ ਘੱਟ, ਠੀਕ ਆ ਜੀ।
ਹਾਂਜੀ,
ਤੇ ਮਾਨਤਾਨ 200 ਹੋ ਜਾਣਗੇ। ਬਾਕੀ ਕੋਈ ਰੱਸਾ ਛੋੜ ਛੜਈਆ ਰਹਿ ਗਿਆ, ਉਹ ਮੌਕੇ ਦੀ ਖੇਡ ਆ, ਆਇਓ ਠੀਕ ਆ ਜੀ, ਤਸੱਲੀ ਕਰਿਓ। 1000 ਹੀ ਘੱਟਤੀ, 1000 ਘੱਟ 70 ਦੀ ਹੋ ਗਈ ਨਾ ਆ, ਕਿਸੇ
ਹਾਂਜੀ ਯਾਰ
ਤੇ ਯਾਰ ਹੀ ਕਰਦੇ ਯਾਰ।
ਨੂੰ ਡੌਟ ਨਾ ਰਵੇ ਵੀਰਾਂ ਨੂੰ।
ਕਰਦੀ ਹੈ ਯਾਰ, ਚਾਹ ਪਾਣੀ ਵਾਲਾ ਲੈ ਜੂ ਵੀਰ।
ਆਹਾ ਕੋਈ ਗੱਲ ਨਹੀਂ, ਜਾਣ ਦਿਓ, ਕੋਈ ਨਹੀਂ ਕੋਈ ਨਹੀਂ। ਲਓ ਵੀ ਮਾਲ ਇਸੇ ਤਰ੍ਹਾਂ ਹੀ ਆਉਂਦਾ, ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਉਹ ਵੀ ਦੋਸਤੋ ਅੱਜ ਹੀ ਸੂਈ ਆ, ਜੇਰ ਜੂਰ ਹਜੇ ਪੈਣੀ ਬਾਕੀ ਵੀਰ ਦੀ, ਉਹ ਵੀ ਹਜੇ ਜੇਰ ਪਾਉਣੀ ਬਾਕੀ ਆ, ਅੱਜ ਹੀ ਵੈੜ ਸੂਈ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਹਾਈਟ ਕੱਦ ਦੀ ਵੱਡੀ ਆ, ਜਰਸੀ ਕ੍ਰਾਸ ਬਰੀਡ ਦੇ ਵਿੱਚ ਮੰਨ ਲਓ, ਪਰ ਵੈੜ ਵੱਡੀ ਆ।
ਹਾਂਜੀ, ਮੂੰਹ ਤੋਂ ਛਿੱਗੀ ਆ ਸੰਧੂ ਸਾਹਿਬ, 6 ਦੰਦ ਆ, ਥੋੜਾ ਜਿਹਾ ਨਾ ਵੈੜ ਘਰ ਕਰ ਗਈ ਆਣ ਕੇ, ਪਹਿਲਾਂ ਸੂਪੀ ਆ।
6 ਦੰਦ ਉਧਰ ਕੇ ਸੂਫੀ ਥੋੜੀ ਆ ਨਾ,
ਹਾਂਜੀ, ਕੱਲ ਆਈ ਆਪਣੇ ਕੋਲ ਤੇ ਅੱਜ ਸੁਬਾਹ ਹੀ ਸੂਪੀ ਆ, ਬੱਚੀ ਨੇ ਜਨਮ ਦੇਤਾ ਇਹਨੇ।
ਮਗਰ ਵੀ ਚਲੋ ਵੱਛੀ ਨੇ ਵੱਛੀ ਦੇਤੀ ਆ, ਠੀਕ ਆ।
ਤੇ ਬਾਕੀ ਸਾਂਭੀ ਜਾਵੇ ਤੇ ਦੁੱਧ 20 22 ਕਿਲੋ ਰਮਾਨ ਨਾ ਪਾਊਗੀ।
ਨਹੀਂ ਹੈ ਕਰਤੂਤ ਵਾਲੀ ਆ, ਨਸਲ ਜਾਤ ਵੈਸੇ ਫੇਸ ਫੂਸ ਕੁਆਲਿਟੀ ਚੰਗੀ ਹੈ।
ਹਾਂਜੀ, ਦਿਖਾ ਦੇ ਕੋਈ ਨਹੀਂ, ਸਵੇਰੇ ਆਪਾਂ ਉਤਰਾ ਵੀ ਚੋਈ ਵੀ ਆ, ਬੱਚੀ ਨੂੰ ਚੰਗਾਇਆ ਵਾ, ਕੋਈ 2.5-3 ਕਿਲੋ ਚੋਇਆ ਵੀ, ਆਪਾਂ ਐਵੇਂ ਕਹੀ ਲਿਆ 8 ਕਿਲੋ ਚੋਲਿਆ, 7 ਚੋਲਿਆ, ਗਲਤ ਗੱਲ ਦਾ ਫਾਇਦਾ ਨਹੀਂ ਕੋਈ ਸੰਧੂ ਸਾਹਿਬ।
ਹਾਂ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਸੋ ਮਗਰ ਵੱਛੀ ਆ, ਹਾਈਟ ਕੱਦ ਵੱਡਾ, ਠੀਕ ਆ ਜੀ। ਜਿਵੇਂ ਕੋਈ ਵੀਰ ਆਪਾਂ ਜਿਵੇਂ ਜਰਸੀ ਦਾ ਨਾਂ ਲੈਂਦੇ ਨੇ, ਕਈਆਂ ਵੀਰਾਂ ਨੂੰ ਹੁੰਦਾ ਵੀ ਕਦੇ ਕੱਦ ਛੋਟਾ ਨਾ ਹੋਵੇ।
ਖਿੱਚ
ਕੱਦ ਹਾਈਟ ਕਰਮ ਵਾਲੀ ਦੀ ਬਹੁਤ ਵੱਡੀ ਆ, ਬੂਥੀ ਬਹੁਤ ਸੋਹਣੀ ਹੈ।
ਮੂੰਹ ਬਹੁਤ ਸੋਹਣਾ ਵਾ,
ਜਿਵੇਂ ਆਪਾਂ ਜਰਸੀ ਦੀ ਫੇਸ ਕੁਆਲਿਟੀ ਵੇਖਦੇ ਆ, ਛੋਟੀ ਬੂਥੀ ਆ, ਸੂਸਵਾ ਦੇ ਵਿੱਚ ਆ, ਜੇਰ ਹਜੇ ਪਾਉਣੀ ਇਹਦੀ ਬਾਕੀ ਆ, ਮਗਰ ਵੱਛੀ ਆ ਤੇ ਮੂੰਹੋਂ ਦੰਦੀ ਆ, ਛਿੱਗੀ ਆ, 6 ਦੰਦ। ਥੋੜਾ ਜਿਹਾ ਜੱਗੇ ਵੀਰ ਨੇ ਦੱਸ ਹੀ ਦਿੱਤਾ ਵੀ ਘੱਟੋ ਘੱਟ ਵੀ ਚਲੋ ਕੋਈ 5 4 4 5 ਦਿਨ, ਕੋਈ ਹਫਤਾ ਖੰਡ, ਕੋਈ 6 ਦਿਨ ਅਗਦੀ ਪਸ਼ੂ ਸੂ ਪੈਂਦਾ। ਕਈ ਵਾਰ ਜੀ ਚੂ ਧਰਿਆ ਹੋਵੇ ਤੇ ਪੂਰੇ ਦਿਨਾਂ ਤੇ ਸੂੰਦਾ, ਕਈ ਵਾਰ ਪਸ਼ੂ ਜੀ ਨਾ ਧਰਿਆ ਹੋਵੇ ਤੇ ਕਈ ਵਾਰ ਉਧਰ ਕੇ ਵੀ ਸੂ ਪੈਂਦਾ, ਠੀਕ ਆ।
ਛਿੱਗੀ ਛਿੱਗੀ। ਇਹ ਸੰਧੂ ਸਾਹਿਬ ਖੁੱਲੀ ਰਹੀ ਆ, ਛਿੱਗੀ ਛਿੱਗੀ ਆ ਮੂੰਹ ਤੋਂ ਬਿਲਕੁਲ।
ਆਹ ਬਸ ਠੀਕ ਆ ਜੀ, ਆਹ ਠੀਕ ਆ। ਲਓ ਜੀ, ਛਿੱਗੀ ਵੱਛੀ ਆ, ਠੀਕ ਆ ਜੀ। ਇਹ ਕਨਫਰਮ ਆਪਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਰਾ ਦਿੱਤਾ। ਤੇ ਨਾਰਮਲੀ ਸਾਰੇ ਵੀਰਾਂ ਨੂੰ ਪਤਾ, ਠੀਕ ਆ ਜੀ, ਅਜੇ ਜੇਰ ਪੈਣੀ ਆ, ਵਸੂਗੀ ਕਰਮ ਵਾਲੀ 2 ਤੋਂ 5 7 ਦਿਨਾਂ ਨੂੰ ਖਿੜੂਗੀ ਥੱਲਿਓਂ। ਬਾਕੀ ਜਿਵੇਂ ਜਿਵੇਂ ਚਵਾਈਆਂ ਹੋਈਆਂ ਵਹਿੜਾਂ ਸੂ ਸਵਾ ਕੇ ਵੈਸੇ ਵੀ ਜਿਹੜੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਠੀਕ ਆ। ਸੋ ਵੱਡੇ ਕੱਦ ਕਾਠ ਦੇ ਵਿੱਚ ਇਹ ਵਹਿੜ ਤੁਹਾਨੂੰ ਅੱਜ ਮਿਲ ਜੂਗੀ। ਵੱਛੀ ਮਗਰ ਆ, ਗਿੱਲਾ ਨਾੜੂਆ, ਜਸਟ ਕੋਈ ਘੰਟਾ 2 ਘੰਟੇ ਹੋਏ ਸਾਰੇ।
ਹਾਂਜੀ, ਨਹੀਂ ਸੁਬਾਹ ਸੂਪੀ ਕੋਈ 6:30 5:45 ਇੱਥੇ ਕਾ।
ਲਓ ਜੀ, ਆਹ ਮਗਰ ਵੱਛੀ ਆ, ਠੀਕ ਆ। ਵੱਛੀ ਵੀ ਬਿਲਕੁਲ ਜੈਡ ਬਲੈਕ ਹੀ ਆ ਗਈ ਨਾ।
ਜੈਡ ਬਲੈਕ ਵੱਛੀ ਬਿਲਕੁਲ ਹੀ, ਪਸੀਮਾ ਸਮਾ ਚੰਗਾ ਲੱਗਾ ਸੰਧੂ ਸਾਹਿਬ ਵੱਛੀ ਦਾ।
ਲਓ ਜੀ, ਜੈਡ ਬਲੈਕ ਵੱਛੀ ਆ। ਹਾਂ ਹਾਂ, ਠੀਕ ਆ ਜੀ।
ਹਾਂਜੀ, ਫਿਰ ਵੈੜ ਦਾ ਮੂੰਹ ਬਹੁਤ ਜ਼ਿਆਦਾ ਸੋਹਣਾ ਵਾ, ਬਿਲਕੁਲ ਠੰਡੀ ਏ।
ਹੂੰ ਹੂੰ ਆ ਲਓ, ਦੇਖੋ ਜੀ, ਠੀਕ ਆ। ਕੋਈ ਕਾਹਲੀ ਨਹੀਂ ਵੈਸੇ ਪੈਂਦੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ,
ਉਹ ਵੰਗਾ ਰਸੀ ਪਾਉਣੀ ਹੈ ਪਾ ਲਓ, ਨਹੀਂ ਪਾਉਣੀ ਕਿਸੇ ਭਰਾ ਨੇ ਕੋਈ ਗੱਲ ਨਹੀਂ ਕੀ ਬਹੁਤੀ। ਤੇ ਵੈੜ ਵੱਡੀ ਆ, ਵੈੜ ਵੱਡੀ ਮੰਨ ਕੇ ਕੋਈ ਵੀ ਸੱਜਣ ਆਪਣਾ ਸੌਦਾ ਕਰ ਲਿਓ। ਮੁੱਲ ਆਪਾਂ ਪੁੱਛ ਲੈਨੇ ਜੱਗੇ ਕੀ ਮੁੱਲ ਕਰਦੇ ਆ, ਕੀ ਹਿਸਾਬ ਕਿਤਾਬ।
ਮੁੱਲ ਫੋਨ ਤੇ ਕਰਾਂਗੇ।
ਲਓ ਵੀ ਮੁੱਲ ਇਹਦਾ ਦੋਸਤੋ ਫੋਨ ਤੇ ਵੀਰਾਂ ਦਾ ਵੀ ਕੀਤਾ ਜਾਊਗਾ। ਚਲੋ ਦੁੱਧ ਤੇ ਲਿਆਉਣੀ ਆ ਕਈ ਵਾਰ ਜੋ ਇਹਦਾ ਦੁੱਧ ਤੇ ਚੰਗੇ ਰਿਜ਼ਲਟ ਆਏ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ।
ਹਾਂਜੀ,
ਬਾਕੀ ਜਿਹੜੇ ਭਰਾ ਨੇ ਖਾਸ ਤੌਰ ਤੇ ਪੁੱਛ ਗਿੱਛ ਕਰਨੀ ਆ, ਕਾਲ ਕਰਕੇ ਤੁਸੀਂ ਪਤਾ ਕਰ ਲਿਓ ਰੇਟ ਇਹਦਾ ਕੀ ਆ, ਠੀਕ ਆ। ਕੋਈ ਜ਼ਿਆਦਾ ਨਹੀਂ ਹੋਊਗਾ, ਬਾਕੀ ਜੋ ਬਾਜ਼ਾਰ ਦੇ ਹਿਸਾਬ ਨਾਲ ਘਰ ਤੋਂ ਜਾਇਜ਼ ਹੀ ਮੰਗਿਆ ਜਾਊਗਾ।
ਤੇ ਬਾਜ਼ਾਰ ਚੱਲ ਗਿਆ ਜੋ ਬਾਜ਼ਾਰ ਦਾ ਤੁਹਾਨੂੰ ਪਤਾ ਆਪਣਾ 5-10 ਹਜ਼ਾਰ ਡਾਊਨ ਦਾ, ਆਪਣੇ ਤੋਂ ਮਾਲ ਖੜ ਕੇ ਵਪਾਰੀ ਵੀਰ ਵੇਚਦੇ ਹੀ ਆ।
ਠੀਕ ਆ ਜੀ, ਠੀਕ ਆ ਭਰਾ।
ਹਾਂਜੀ, ਕੋਈ ਮੱਝਾਂ ਦੇ ਮੁੱਲ ਵੀ ਆਪਾਂ ਇਹੋ ਪਾਏ ਆ ਵੀ ਵੀਰ ਖੜ ਕੇ ਵੇਚ ਸਕਦੇ, 5-7 ਹਜ਼ਾਰ ਕਮਾਈ ਲੈਣਗੇ।
ਲਓ ਵੀ ਹਾਂਜੀ, ਹਾਂ ਠੀਕ ਆ।
ਹਾਂਜੀ ਹਾਂਜੀ
ਲਓ ਵੀ ਇਹ ਦੋਸਤੋ ਮਾਲ ਸੀਗਾ ਜੱਗੇ ਵੀਰ ਦੇ ਕੋਲੇ 4 ਪਸ਼ੂ। ਇੱਕ ਸਟਾਰਟਿੰਗ ਤੋਂ ਆਪਾਂ ਸਾਰੇ ਵੀਰਾਂ ਨੂੰ ਜ਼ਿਕਰ ਕੀਤਾ ਸੀ, ਇੱਧਰ ਖੇਤੀਬਾੜੀ ਵਹੀਕਲ, ਖੇਤੀਬਾੜੀ ਸੰਦ ਵੀ ਵੀਰ ਦੇ ਕੋਲੇ ਵਿਕਾਊ ਆ। ਇਹ ਇਸੇ ਤਰ੍ਹਾਂ ਦੋਸਤੋ ਟਰੈਕਟਰ ਟਰਾਲੀ ਤੁਹਾਨੂੰ ਮਿਲ ਜਾਣੀ ਆ। 11 ਫੁੱਟੀ ਆ ਜੱਗੇ ਵੀਰ ਟਰਾਲੀ,
ਹਾਂਜੀ, 11 6 ਦੀ।
11 6 ਟਰਾਲੀ ਆ।
ਹਾਂਜੀ, ਟਰਾਲੇ ਦਾ ਹਿੱਸਾ ਜੋ ਬਹੁਤ ਨਿੱਗਰ ਥੱਲੇ ਇਹਨੂੰ।
ਆ ਵਿਖਾ ਦਿੰਦੇ ਆ। ਬਾਕੀ ਬਾਰਡਰ ਗੂਡਰ ਬੜਾ ਮਜ਼ਬੂਤ ਲੱਗਾ ਹਨਾ।
ਹਾਂਜੀ ਹਾਂਜੀ,
ਆ ਲਓ ਜੀ, ਥੋੜੀ ਦੋਸਤੋ ਵੈਸੇ ਰਿਪੇਅਰ ਮੰਗਦੀ ਹੈ, ਥੋੜੀ ਨਹੀਂ, ਬਾਕੀ ਚਾਦਰ ਚੂਦਰ ਸਾਈਡਾਂ ਦੀ ਗੱਲਬਾਤ ਕਰੀਏ, ਬਾਕੀ ਐਂਗਲ ਉਂਗਲ ਪੂਰੇ ਹੈਵੀ ਆ। ਜਿੰਨੇ ਤੁਸੀਂ ਵੇਖੋਗੇ ਗਾਡਰ ਗੂਡਰ ਪੂਰੇ ਹੈਵੀ ਆ, ਹਿੱਸਾ ਧੁਰਾ ਤੁਸੀਂ ਚੈੱਕ ਕਰ ਸਕਦੇ ਜੇ, ਠੀਕ ਆ। ਤੇ ਜਿਹੜੇ ਭਰਾ ਨੇ ਤਕਰੀਬਨ ਅੱਗੇ ਥੋੜੀ ਜਿਹੀ ਮਤਲਬ ਰਿਪੇਅਰ ਕਰਾ ਕੇ ਥੋੜਾ ਖਰਚਾ ਕਰਕੇ, ਠੀਕ ਆ ਜੀ, ਕੋਈ ਟਰਾਲੀ ਸੰਦ ਬਣਾਉਣਾ ਚਾਹੁੰਦਾ, ਉਹ ਤੁਸੀਂ ਖਰੀਦਦਾਰੀ ਕਰ ਲਿਓ ਜੀ। ਬਾਕੀ ਨਾਲ ਟਰੈਕਟਰ ਵੀ ਮਿਲ ਜੂਗੀ।
ਬਾਕੀ ਵਿੱਡ ਵੁੱਡ ਸੰਧੂ ਸਾਹਿਬ ਸਭ ਕੁਝ ਕੰਪਲੀਟ ਪਿਆ ਆਪਣੇ ਕੋਲ, ਉਹ ਸਾਰਾ ਹੀ ਦਵਾਂਗੇ ਟਰਾਲੀ ਨਾਲ।
ਚਲੋ ਠੀਕ ਆ ਜੀ, ਬੈੱਡ ਪ੍ਰੋਪਰ ਨਾਲ ਹੀ ਦਿੱਤਾ ਜਾਊਗਾ।
ਹਾਂਜੀ, ਨਾਲ ਦਿੱਤਾ ਜਾਊ, ਇਹਨਾਂ ਲਾਇਆ ਨਹੀਂ ਆਪਾਂ ਤੇ ਪਿਆ ਆਪਣੇ ਕੋਲ ਹੈਗਾ ਵਾ।
ਠੀਕ ਆ ਵੀਰੇ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਠੀਕ ਆ, ਚੈੱਕ ਕਰੋ। ਆਹ ਦੇਖੋ ਜੀ, ਬਾਕੀ ਹੈ ਸਿੰਗਲ ਟਾਇਰਾਂ 'ਚ ਇਤਨਾ ਹੀ ਜਾਊਗੀ? ਸਿੰਗਲ ਟਾਇਰ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਜੋੜੀ ਸਿੰਗਲ ਟਾਇਰ ਹੀ ਹੈ ਨਾ? ਚਲੋ ਕਿਸੇ ਨੇ ਆਪਦੇ ਲੋਡ ਦੇ ਹਿਸਾਬ ਨਾਲ ਕੋਈ ਰਿਪੇਅਰ ਕਰਾ ਕੇ ਟਰਾਲੀ ਫਰਸ਼ ਫੁਰਸ਼ ਬਣਾ ਕੇ ਕੋਈ ਡਬਲ ਕਰਨੀ ਹੈ ਟਾਇਰ ਤੇ ਡਬਲ ਟਾਇਰ ਵੀ ਹੋ ਜਾਊਗੀ।
ਹਾਂਜੀ, ਸਿੰਗਲ ਟਾਇਰ ਹੀ ਆ। ਹਾਂਜੀ, ਵਜਨ ਵਾਲੀ ਟਰਾਲੀ ਬਹੁਤ ਨਿੱਗਰ ਬੜੀ ਆ ਟਰਾਲੀ।
ਹਾਂ, ਤੇ ਬਣੀ ਵੀ ਤੁਸੀਂ ਦੱਸਣ ਡਏ ਵੀ ਆਪਣੇ ਹੱਥੀਂ ਹੈ, ਨਵੀਂ ਟਰਾਲੀ ਆ ਵੀ ਬਣਾਈ ਸੀ।
ਚਲੋ ਹੱਥੀ ਆਪਾਂ ਬਣਾਈ ਉਦੋਂ ਤੇ ਤਲਵੰਡੀ ਦੀ ਬਣੀ ਉਦੋਂ ਪਹਿਲਾਂ।
ਹਾਂ ਹਾਂ, ਲਓ ਵੀ, ਤੇ ਨਾਲ ਦੀ ਨਾਲ ਇੱਕ ਜੱਗੇ ਵੀਰ ਆਪਣੇ ਕੋਲ ਜਿਹੜਾ ਅਗਲੇ ਟਰੈਕਟਰ ਆ, ਉਸ ਤੋਂ ਪਹਿਲਾਂ ਆਪਾਂ ਇੱਕ ਵਾਰੀ ਮਾੜਾ ਫਰਸ਼ ਵਿਖਾ ਦਈਏ ਦੋਸਤੋ।
ਹਾਂਜੀ ਹਾਂਜੀ, ਟਰਾਲੀ ਦਾ ਫਰਸ਼ ਵਿਖਾ ਦਿਓ।
ਰਿਪੇਅਰ ਜ਼ਰੂਰ ਮੰਗਦੀ ਹੈ ਟਰਾਲੀ, ਠੀਕ ਹੈ ਜੀ, ਰਿਪੇਅਰ ਮੰਗਦੀ ਹੈ ਕਿਉਂਕਿ ਅੰਦਰੋਂ ਤੁਸੀਂ ਵੇਖੋਗੇ ਫਰਸ਼ ਫੁਰਸ਼ ਸਾਰਾ ਜਿਹੜਾ ਕੰਪਲੀਟ ਇਹ ਹੋਣ ਵਾਲਾ, ਤੇ ਸਾਈਡਾਂ ਦੀਆਂ ਚਾਦਰਾਂ ਵੇਖੋਗੇ, ਅੰਦਰਲੀ ਬਿਲਕੁਲ ਚਾਦਰ ਵੇਖੋਗੇ, ਥੱਲੜੀ ਭਰਤ ਵੇਖੋਗੇ, ਠੀਕ ਆ, ਸਾਰੀ ਜਿਹੜੀ ਪ੍ਰੋਪਰ ਤੇ ਰਿਪੇਅਰ ਮੰਗਦੀ ਹੈ, ਠੀਕ ਆ। ਤੇ ਮੇਰਾ ਭਰਾ ਕੋਈ ਵੀ ਜਿਹੜਾ ਕੋਈ ਅੱਗੇ ਸ਼ੌਂਕ ਰੱਖਦਾ, ਚਲੋ ਟਰੈਕਟਰ ਲੈ ਜਾਈਏ, ਟਰੈਕਟਰ ਦੇ ਨਾਲ ਹੀ ਜਿਹੜਾ ਸੌਦਾ ਇਹਦਾ ਬਿਲਕੁਲ ਤੁਹਾਨੂੰ ਦੱਸਿਆ ਜਾਊਗਾ ਮੁੱਲ ਦੋਨਾਂ ਦਾ ਕੀ ਕਰਦਾ ਵੀਰ ਪੁੱਛ ਲਾਂਗੇ। ਤੇ ਟਰੈਕਟਰ ਕਿਹੜਾ ਮਾਡਲ ਆਪਣੇ ਕੋਲ ਜੀ?
ਟਰੈਕਟਰ ਸੰਧੂ ਸਾਹਿਬ 850 ਟਰੈਕਟਰ ਵਾ, 99 ਮਾਡਲ ਆ, 7ਵਾਂ ਮਹੀਨਾ ਜੀ ਇਹ, ਤੇ ਫਿਰੋਜ਼ਪੁਰ ਨੰਬਰ ਜੋ PV05।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ। ਲਓ ਵੀ ਦੋਸਤੋ, ਇਹ 99 ਮਾਡਲ ਟਰੈਕਟਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, 855 ਟਰੈਕਟਰ ਆ। ਆਹ ਤੁਸੀਂ ਡਿਸਟ੍ਰੀਬਿਊਟਰ ਹੈਗਾ ਨਾ, ਸਿੰਗਲ ਡਿਸਟ੍ਰੀਬਿਊਟਰ ਹੈ ਨਾ?
ਹਾਂਜੀ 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 ਹਾਂਜੀ, ਡਬਲ ਕਲੱਚ ਆ ਇਹ।
ਠੀਕ ਆ ਜੀ, ਡਬਲ ਕਲੱਚ ਆ, ਸਿੰਗਲ ਡਿਸਟ੍ਰੀਬਿਊਟਰ ਆ। ਬਾਕੀ ਆਹ ਬਿਲਕੁਲ ਕੰਡੀਸ਼ਨ ਆ, ਸੋ 99 ਮਾਡਲ ਆ, ਠੀਕ ਆ ਜੀ। ਬਾਕੀ ਕੋਈ ਵੀਰ ਪੇਂਟ ਪੂੰਟ ਕਦੀ ਆਪਣੇ ਕੋਲ ਹੀ ਰਿਹਾ, ਫਸਟ ਓਨਰ ਆਪਣਾ ਹੀ ਆ ਕਿ ਆਪਾਂ ਨਵਾਂ ਲਿਆਂਦਾ ਕਿ ਸੈਕਿੰਡ ਹੈਂਡ ਹੀ?
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਹੀ। ਨਹੀਂ ਨਹੀਂ, ਆਪਣੇ ਕੋਲ ਟਰੈਕਟਰ।
ਠੀਕ ਆ,
ਹਾਂਜੀ, ਤੇ ਬਾਕੀ ਸੰਧੂ ਸਾਹਿਬ ਜੋ ਵੀ ਸਮਾਨ ਟਰੈਕਟਰ ਤੇ ਲੱਗਾ ਵਾ, ਟਾਪਲਿੰਕ ਫੱਟੀ, ਜੋ ਲਾਈਟਾਂ ਲੂਟਾਂ ਸਭ ਕੁਝ ਮਿਲੂਗਾ, ਸਿਰਫ ਫਾਈਬਰ ਵਾਲੀ ਛੜੀ ਤੇ ਡੈਕ ਇਹ ਨਹੀਂ ਨਾਲ ਮਿਲੂਗਾ ਜੀ, ਕਿਉਂਕਿ ਇਹ ਛੱਡ ਕੇ ਸੌਦਾ ਕਰੇ ਕੋਈ ਵੀਰ ਕਰਨਾ, ਮੁੜ ਕੇ ਕੱਲ ਨੂੰ ਇਹ ਨਾ ਕਹੇ ਵੀ ਅਸੀਂ ਇਹਦੇ ਸਨੇ ਸੌਦਾ ਕੀਤਾ, ਨਾ ਡੈਕ ਮਿਲੂ ਨਾ ਛੜੀ ਮਿਲੂਗੀ।
ਆ ਠੀਕ, ਇਹ ਛੱਡ ਕੇ ਹਨਾ। ਲਓ ਵੀ ਦੋਸਤੋ, ਨਾ ਫਾਈਬਰ ਵਾਲੀ ਛਤਰੀ ਤੇ ਨਾ ਡੈਕੋ ਮਿਊਜ਼ਿਕ ਸਿਸਟਮ, ਇਹ ਵੀਰਾਂ ਦਾ ਵੀ ਉਤਾਰ ਲੈਣਾ ਆਪਦਾ।
ਹਾਂਜੀ,
ਅਗਲੇ ਬੰਨੇ ਬੰਪਰ ਵਿਖਾ ਦਿੰਦੇ ਆ, ਲਾਈਟਾਂ ਵਿਖਾ ਦਿੰਦੇ ਆ, ਠੀਕ ਆ ਜੀ। ਇਹ ਪ੍ਰੋਪਰ ਨਹੀਂ ਉਤਾਰੀਆਂ ਜਾਣਗੀਆਂ, ਇਹ ਇਸੇ ਤਰ੍ਹਾਂ, ਠੀਕ ਆ।
ਬਾਕੀ ਹਾਂਜੀ, ਹੁਣ ਕਿਉਂਕਿ 3-4 ਹਜ਼ਾਰ ਲਾਈਟਾਂ ਲਵਾਈਆਂ ਆਪਾਂ, ਇਹ ਨਹੀਂ ਲਾਉਣੀਆਂ, ਇਹ ਟਰੈਕਟਰ ਨਾਲ ਜਾਣਗੀਆਂ, ਉਹ ਸਾਰਾ ਕੁਝ ਦਵਾਂਗੇ ਨਾਲ।
ਹੁੱਕ ਫੱਟੀ ਟੌਪ ਲਿੰਕ ਸਾਰੀ ਨਾਲ ਮਿਲੂਗੀ। ਲਓ ਵੀ ਹੁੱਕ ਫੱਟੀ ਟੌਪ ਲਿੰਕ ਨਾਲ ਹੀ ਆ, ਜੋ ਪ੍ਰੋਪਰ ਹੈਗਾ ਇਹਦੇ ਨਾਲ। ਜੇ ਟਾਇਰਾਂ ਦੀ ਗੱਲ ਕਰ ਲਈਏ ਤਾਂ ਅਗਲੇ ਟਾਇਰ ਆਪਣੇ ਕਿਹੜੇ ਕੰਪਨੀ ਦੇ ਵੀਰੇ?
ਇਹ MRF ਦੇ ਜੀ, ਪੱਕੇ ਟਾਇਰ ਆ ਚਾਰੇ।
ਲਓ ਜੀ, MRF ਦੇ ਦੋਸਤੋ ਇਹ ਜਿਹੜੇ ਟਾਇਰ ਆ, ਅਗਲੇ ਟਾਇਰ MRF ਦੇ ਤੇ ਮਗਰਲੇ
ਹਾਂਜੀ, ਕੋਈ ਰਬੜ ਨਹੀਂ ਚੜਿਆ, ਕੁਝ ਨਹੀਂ, ਪੱਕੇ ਟਾਇਰ ਏ। ਮਗਰਲੇ ਗੁੱਡੀਅਰ ਦੇ ਆ।
ਗੁੱਡੀਅਰ ਦੇ ਆ ਗਿਆ, ਠੀਕ ਆ ਜੀ।
ਹਾਂਜੀ, 14 9 28 ਦੇ ਟਾਇਰ ਆ ਜੀ।
14 9 28 ਦੇ ਮਗਰਲੇ ਟਾਇਰ ਆ। ਆਹ ਤੁਸੀਂ ਕੰਡੀਸ਼ਨ ਵੇਖ ਸਕਦੇ ਜੇ, ਵੈਸੇ ਹੈਗੀ ਆ ਕੋਈ 45 50 ਪੈਸੇ ਹੈ।
ਹਾਂਜੀ ਹਾਂਜੀ, ਦਿੰਦਾ ਦੋ ਸੀਜ਼ਨ ਕੰਮ ਪੂਰੇ ਦਿੰਦਾ ਟਰੈਕਟਰ।
ਠੀਕ ਆ, ਪੱਕੇ ਟਾਇਰ ਨੇ।
ਫਿਰ ਸੰਧੂ ਸਾਹਿਬ ਇੰਜਣ ਗੇਅਰ ਬਿਲਕੁਲ ਓਕੇ ਟਰੈਕਟਰ ਆ, ਕੋਈ ਰੁਪਈਏ ਦਾ ਕੰਮ ਨਾ ਕੱਢੂ ਕੋਈ ਸੱਜਣ ਮਿੱਤਰ ਲੈ ਜੇ, ਇਹ ਨਹੀਂ ਲਾਂਭਾ ਦਊਗਾ ਖੜ ਕੇ।
ਠੀਕ ਹੈ ਜੀ, ਠੀਕ ਆ।
ਬਿਲਕੁਲ ਆਪਾਂ ਕਿਉਂਕਿ ਟਰੈਕਟਰ ਲੈ ਲਿਆ, ਆਪਾਂ ਤਦ ਵੇਚਦੇ ਆ, ਨਹੀਂ ਤਾਂ ਟਰੈਕਟਰ ਸੋਨੇ ਵਰਗਾ ਵੇਚਣ ਦੀ ਲੋੜ ਨਹੀਂ ਸੀ।
ਹੂੰ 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 ਠੀਕ ਆ ਜੀ।
ਹਾਂਜੀ,
ਇਹ ਤੋਂ ਬਾਅਦ ਆਏ ਸੀਗੇ ਇੰਜਨ ਕਿਰਲੋਸਕਰ ਹਨਾ?
ਨਹੀਂ ਕ੍ਰਾਸ ਕਰੀ ਆਏ, ਕ੍ਰਾਸ ਕਰੀ।
ਇਹ ਕਿਰਲੋਸਕਰ, ਠੀਕ ਆ, ਠੀਕ ਆ।
ਹਾਂਜੀ, ਉਹ ਪਰਲੇ ਬੰਨੇ ਲੱਗੀ ਕੇਟੇ ਤੇ ਕ੍ਰਾਸ ਕਰੇ।
ਲਓ ਵੀ ਭਰਾਵੋ, ਠੀਕ ਆ ਜੀ, ਕਿਰਲੋਸਕਰ ਇੰਜਨ ਆ, ਠੀਕ ਆ। ਬਾਕੀ 99 ਮਾਡਲ ਆਪਾਂ ਟਰੈਕਟਰ ਦਿਖਾ ਰਹੇ ਆ। ਕਾਪੀ ਆਰਸੀ ਡਾਕੂਮੈਂਟ ਆਪਣੇ ਕੰਪਲੀਟ ਆ ਜੀ,
ਹਾਂਜੀ, ਫਿਰ ਬਕਾਇਦਾ ਚਿੱਪ ਵਾਲੀ ਕਾਪੀ ਜੇ, ਕੋਈ ਲੋੜ ਨਹੀਂ ਆਪਾਂ ਨੂੰ ਚਿੱਪ ਵਾਲੀ ਕਰਾਉਣ ਦੀ, ਚਿੱਪ ਵਾਲੀ ਕਾਪੀ ਜਦੋਂ ਆਪਾਂ ਵੀ ਪੈਸੇ ਲਾ ਕੇ ਚਿੱਪ ਵਾਲੀ ਕਰਾਈ ਬਾਅਦ ਚੋਂ।
ਚਿੱਪ ਵਾਲੀ ਕਾਪੀ ਆ। ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਕੰਡੀਸ਼ਨ ਆਪਾਂ ਜਿੰਨੀ ਵੀ ਆ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ, ਅਗਲੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਦੱਸ ਦਿੱਤੀ ਆ ਵੀ ਕਿੰਨੇ ਕੁ ਪੈਸੇ ਆ। ਬਾਕੀ ਸੈਲਫ ਸਟਾਰਟ ਆ, ਬੈਟਰੀ ਬੂਟਰੀ ਜਮੇ ਓਕੇ ਆ।
ਬਿਲਕੁਲ ਓਕੇ, ਬਿਲਕੁਲ ਓਕੇ ਜੀ।
ਲਓ ਵੀ ਮਾੜਾ ਗੇਅਰ ਗੂਰ ਕੱਢ ਕੇ ਬੇਸ਼ੱਕ ਇਹਦਾ ਆਪਾਂ ਕਰਕੇ ਵਿਖਾ ਦਾਂਗੇ ਸਟਾਰਟ।
ਔਨ ਕਰ ਦੀ।
ਲਓ ਵੀ ਦੋਸਤੋ, ਠੀਕ ਹੈ ਜੀ। ਬਾਕੀ ਕੰਡੀਸ਼ਨ ਪ੍ਰੋਪਰ, ਕੋਈ ਮਤਲਬ ਕੋਈ ਮਰਗਾੜ ਮਰਗੂੜ, ਕੋਈ ਖਰਾਬ ਕਲੂਬ ਨਹੀਂ ਹੈਗੀ ਆ।
ਹਾਂਜੀ, ਵੀ ਇਹ ਸੰਧੂ ਸਾਹਿਬ ਜੀ ਕੋਈ ਵੀਰ ਲਾਏਗਾ ਸੱਜਣ ਮਿੱਤਰਾ ਕਿਸੇ ਵੀ ਹੱਕ ਦੀ ਕੰਮ ਕਰਨ ਵਾਸਤੇ, ਵੀ ਟਰੈਕਟਰ ਰੁਪਈਆ ਵੀ ਨਹੀਂ ਖਾਊਗਾ।
ਠੀਕ ਆ ਵੀ, ਮੰਗਦਾ ਰੁਪਈਆ ਹੈ ਵੀ ਨਹੀਂਗਾ ਕਰਨਾ। ਠੀਕ ਆ ਜੀ।
ਹਾਂਜੀ, ਵੀ ਇਹ ਨਹੀਂ ਵੀ ਜਾ ਕੇ ਆਪਾਂ ਸੋਚੀਏ ਵੀ ਸਾਨੂੰ 10 15 20 ਲਾਉਣਾ ਪੈਣਾ ਵਾ, ਕੋਈ 1 ਰੁਪਈਆ ਨਹੀਂ ਲਾਉਣਾ।
ਜੀ,
ਫਿਰ ਇਹਦੀ ਸ਼ੋਅ ਬਕਾਇਦਾ ਆਪਣੇ ਕੋਲ ਨਵੀਂ ਪਈ ਸਾਰੀ।
ਠੀਕ ਆ ਵੀਰੇ,
ਹਾਂਜੀ, ਸਾਰਾ ਕੁਝ ਦਵਾਂਗੇ, ਸ਼ੋਅ ਆਪਾਂ ਲਾ ਕੇ ਰੱਖੀ ਆ, ਸਾਰਾ ਕੁਝ ਪਿਆ ਕੋਲ।
ਠੀਕ ਆ। ਲਓ ਵੀ ਕਿਸਾਨ ਵੀਰੋ, ਇਹ ਜਿਹੜਾ ਤੁਹਾਨੂੰ ਆਪਾਂ ਟਰੈਕਟਰ ਦਿਖਾ ਦਿੱਤਾ, ਮਾਡਲ ਦੱਸ ਦਿੱਤਾ, ਕੰਡੀਸ਼ਨ ਦਿਖਾਤੀ ਆ। ਇੱਕ ਜੱਗੇ ਵੀਰ ਕੀ ਰੇਟ ਰਹੂਗਾ? ਨਾਲ ਤੁਸੀਂ ਟਰਾਲੀ ਦੇ ਰਹੇ ਜੇ, ਸਿੰਗਲ ਸਿੰਗਲ ਕਿਸੇ ਦਾ ਰੇਟ ਮਤਲਬ ਕਿ ਜਾਂ ਦੋਵਾਂ ਦਾ ਇਕੱਠਾ ਹੀ ਕਰ ਦੇਣਾ?
ਤੇ ਰੇਟ ਵੀਰ ਜੀ ਚਲੋ ਨਹੀਂ ਇਕੱਠਾ ਇੰਜ ਕਰੀਏ, ਰੇਟ ਆਪਾਂ ਅਲੱਗ-ਅਲੱਗ ਕਰਦੇ ਆ, ਕਿਸੇ ਵੀਰ ਨੇ ਕਈ ਦਾ ਟਰਾਲੀ ਲੈਣੀ ਜਾਂ ਟਰੈਕਟਰ ਲੈਣਾ ਹੁੰਦਾ, ਦੋਵੇਂ ਚੀਜ਼ਾਂ ਨਹੀਂ ਲੈਣੀਆਂ ਹੁੰਦੀਆਂ।
ਹਾਂਜੀ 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 ਹਾਂਜੀ,
ਵੀਰ ਜੀ ਟਰੈਕਟਰ ਹਾਂ ਨਾ ਜਿਹੜਾ ਆਪਾਂ ਵਾ 2 ਲੱਖ ਰੁਪਏ ਦਾ ਦੇਣਾ ਵਾ ਪੂਰੇ ਦਾ।
ਪੂਰੇ 2 ਦਾ।
ਹਾਂਜੀ, ਟਰਾਲੀ ਵੀਰ ਜੀ ਬਿਲਕੁਲ ਹਾਂ ਨਾ 50 ਦੀ ਦੇਣੀ ਆ।
ਤੇ ਟਰਾਲੀ ਦਾ ਕੀ ਰਹੂਗਾ ਜੀ? 50 ਦੀ।
ਹਾਂਜੀ, ਭਾਵੇਂ ਅੱਜ ਕੋਈ ਤੋਲ ਕੇ ਵੇਖ ਲਓ ਫਿਰ ਵੀ ਇੰਨੇ ਦੀ ਵਿਕਦੀ ਆ। ਰੇਟ ਟਰਾਲੀ ਦਾ ਹੋਊਗਾ 13 ਹੋ ਜੇ 14 ਕੁਇੰਟਲ ਹੋ ਜੇ।
ਹਾਂ, ਠੀਕ ਆ ਜੀ।
ਹਾਂਜੀ,
ਲਓ ਵੀ ਟਰੈਕਟਰ ਦੋਸਤੋ 2 ਲੱਖ ਦਾ ਤੇ 50,000 ਦੀ ਟਰਾਲੀ ਵੀਰਵਾ ਵੀ ਅੱਜ ਇਸੇ ਤਰ੍ਹਾਂ ਬਣੀ ਥਣੀ ਦੇ ਦਾਂਗੇ। 2.5 ਲੱਖ ਦਾ ਸੌਦਾ ਹੈ।
ਜੇ ਕੋਈ ਵੀਰ ਦੋਵੇਂ ਇਕੱਠੀਆਂ ਲਊਗਾ ਫਿਰ 2.5 ਲੱਖ ਦਾ, ਫਿਰ 1000 2000 ਮਾਨਤਾਨ ਕਰਦਾ।
ਹਾਂਜੀ, ਹਾਂ
ਜੇ ਇਕੱਲੀ ਇਕੱਲੀ ਚੀਜ਼ ਲਊ ਫਿਰ ਫਿਕਸ ਰੇਟ ਤੇ ਦਵਾਂਗੇ।
ਹਾਂ, ਫਿਰ ਫਿਕਸ ਰੇਟ, ਫਿਰ 2 ਦਾ ਇਹ ਦੇਣਾ ਫਿਕਸ, ਫਿਰ ਇਹ ਜਿਹੜੀ ਦੋਸਤੋ 50,000 ਦੀ ਫਿਕਸ ਆ।
ਹਾਂਜੀ
ਕਿਸੇ ਭਰਾ ਨੇ ਬਿਲਕੁਲ ਨਾਲ ਟਰਾਲੀ ਲਈ ਜਾਣੀ ਆ, ਮੈਨੂੰ ਲੱਗਦਾ ਜ਼ਿਆਦਾ ਨਹੀਂ ਜੱਗੇ ਵੀਰ ਕੋਈ 20 30 35,000 ਦਾ ਬੰਦਾ ਖਰਚਾ ਕਰ ਲੇ ਸ਼ੌਂਕ ਨਾਲ।
ਹਾਂਜੀ, ਨਹੀਂ ਵੀ ਇੰਨਾ ਨਹੀਂ ਆਪਾਂ ਚਲੋ ਪੁੱਛਿਆ ਵੀ ਮਰਾਣੇ ਤੋਂ ਬਣਾਉਂਦੇ ਟਰਾਲੀਆਂ, ਉਹਨਾਂ ਨੇ ਆਪਾਂ ਨੂੰ 15,000 ਰੁਪਇਆ ਕਿਹਾ ਥੱਲੇ ਛੱਤ ਲਾਉਣ ਦਾ ਇਹਦੀ।
ਕਿੰਨਾ ਖਰਚਾ ਥੱਲੇ?
ਹਾਂਜੀ, 15,000 ਦਾ ਖਰਚਾ ਆਊਗਾ ਤੇ ਲਾ ਦੇਣੇ, ਪਰ ਆਪਾਂ ਟਰਾਲੀ ਫਿਰ ਜੈਕ ਵਾਲੀ ਲੈ ਲਈ, ਇਸ ਕਰਕੇ ਫਿਰ ਨਹੀਂ ਇਹਦੇ ਨਾਲ ਹਾਂਜੀ ਹਾਂਜੀ, ਉਹ ਜੈਕ ਵਾਲੀ ਟਰਾਲੀ ਫਿਰ।
ਆ ਉਹ ਟਰਾਲੀ ਤੁਹਾਡੇ ਕੋਲ ਉਹ ਆ ਗਈ ਸਾਹਮਣੇ ਖੜੀ ਆ। ਲਓ ਵੀ ਭਰਾਵੋ, ਇਹ ਜਿਹੜਾ ਤੁਹਾਨੂੰ ਅੱਜ 2.5 ਲੱਖ ਦਾ ਸੌਦਾ ਮਿਲੂਗਾ, tractor with trolley, single single ਕਿਸੇ ਨੇ ਖਰੀਦਣਾ 2 ਲੱਖ ਦਾ ਟਰੈਕਟਰ ਆ, 50,000 ਦੀ ਟਰਾਲੀ ਆ। ਬਾਕੀ ਮਾਨਤਾਨ ਦੋਵਾਂ ਦਾ ਕੋਈ ਵਿੱਚ ਖਰੀਦਦਾ ਤੇ ਵਿੱਚੋਂ 2.5 ਲੱਖ ਤੇ 2000 ਛੋਟ ਹੋ ਜਾਊਗੀ ਮੌਕੇ ਤੇ, ਠੀਕ ਆ। ਇਹ ਗੱਲਬਾਤ ਸੀਗੀ।
ਹਾਂਜੀ,
ਇੱਕ ਜੱਗੇ ਵੀਰ ਨੰਬਰ ਆਪਣੇ ਜ਼ਰੂਰ ਕਰ ਦਿਓ ਸਾਂਝੇ।
ਨੰਬਰ ਆਪਣਾ ਵੀਰ ਜੀ 9855065051।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਕਰੋ ਕਾਲ, ਕਰੋ ਗੱਲਬਾਤ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।